ਹਾਲੇ ਕੱਲ ਹੀ ਆਇਆ ਕੇਂਦਰ ਦਾ ਸੱਦਾ, ਅੱਜ ਕਰ ਦਿੱਤਾ ਸ਼ੰਭੂ ਬਾਰਡਰ ਤੋਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਐਲਾਨ। ਵੱਡਾ ਐਲਾਨ ਕਿਹੜਾ, ਤੁਹਾਨੂੰ ਉਹ ਵੀ ਦੱਸਾਂਗੇ। ਤੇ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਅਪੀਲ ਕੀਤੀ ਆ ਕਿ ਉਹ ਖਾਣਾ ਖਾਣਾ ਸ਼ੁਰੂ ਕਰ ਦੇਣ, ਮਰਨ ਵਰਤ ਖਤਮ ਕਰ ਦੇਣ, ਕਿਉਂਕਿ ਮੋਰਚੇ ਨੂੰ ਕਹਿੰਦੇ ਤੁਹਾਡੇ ਵਰਗੇ ਲੀਡਰਾਂ ਦੀ ਲੋੜ ਆ, ਤੁਹਾਡੀ ਲੋੜ ਆ, ਤਕੜੇ ਹੋ ਕੇ ਲੜਾਈ ਲੜਨੀ ਆ ਕੇਂਦਰ ਦੇ ਨਾਲ। ਕਹਿੰਦੇ ਅਸੀਂ ਚਾਹੁੰਦੇ ਆ ਕਿ ਤੁਸੀਂ ਠੀਕ ਹੋ ਜਾਓ, ਤੰਦਰੁਸਤ ਹੋ ਜਾਓ, ਜੋ ਚੌਦਾਂ ਫਰਵਰੀ ਦੀ ਮੀਟਿੰਗ ਕੇਂਦਰ ਨੇ ਦਿੱਤੀ ਆ ਉਸ ਮੀਟਿੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ। ਤੇ ਨਾਲ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਪਹਿਲਾਂ ਐਲਾਨ ਕੀਤਾ ਸੀ ਕਿ ਇੱਕੀ ਤਰੀਕ ਨੂੰ ਦਿੱਲੀ ਕੂਚ ਕਰਨਾ, ਪਰ ਹੁਣ ਅੱਜ ਸਰਵਣ ਸਿੰਘ ਪੰਧੇਰ ਨੇ ਸ਼ੰਭੂ ਬਾਰਡਰ ਤੇ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਹੁਣ ਇੱਕੀ ਤਰੀਕ ਵਾਲਾ ਪ੍ਰੋਗਰਾਮ ਅੱਗੇ ਪਾ ਰਹੇ ਹਾਂ, ਛੱਬੀ ਜਨਵਰੀ ਤੋਂ ਬਾਅਦ ਦੇਖਾਂਗੇ ਇਸ ਪ੍ਰੋਗਰਾਮ ਤੇ। ਤੇ ਛੱਬੀ ਜਨਵਰੀ ਦਾ ਵੱਡਾ ਪ੍ਰੋਗਰਾਮ ਦੇ ਦਿੱਤਾ। ਕੀ ਪ੍ਰੋਗਰਾਮ ਦਿੱਤਾ ਛੱਬੀ ਜਨਵਰੀ ਦਾ? ਕੀ ਟਰੈਕਟਰ ਮਾਰਚ ਕੀਤਾ ਜਾਵੇਗਾ, ਦਿੱਲੀ ਦੀਆਂ ਸੜਕਾਂ ਤੇ ਟਰੈਕਟਰ ਜਾਣ।
एकता मता डाला गया। हम जान हम समझते भी जो जनता ने एकता मता डाला उससे हमें बहुत उम्मीद है जनता से, और वो एकता निरंतर चल रहा है और उसी आशा को लेकर हम आगे बढ़ रहे हैं। जो जनता चाहती है पूरी एकता, मुकम्मल एकता, उसमें शायद हमारे भाइयों का कहना वो शायद इतनी जल्दी संभव नहीं है, तो फिर रह गई कम से कम एकता, भी कम से कम एकता हो और कम से कम एकता की हमें कम से कम एकता तो का प्रस्ताव आ जाएगा और बात आगे बढ़ेगी। कम से कम एकता का मतलब ठीक है कि देश भर में तीनों फोरमों की कोऑर्डिनेट अच्छा हमें संदेश आएगा और कम से कम एकता का रास्ता साफ हो जाएगा, ऐसा हम समझते हैं। इसी के साथ साथ जो हम आर्टिकल में ध्यान में रखा और जो अभी डॉक्टर स्वयमान जी बोल रहे हैं उसको हम ध्यान में रखते हुए केएमएम की ओर से S K M non political, B K U Sidhupur और सरदार जगजीत सिंह डल्लेवाल जी को अपील कर रहे हैं, स्वस्थ हो तभी ये काम बड़ी अच्छा आसानी से हो सकता है। तो हमारी अपील है कि वह खान पान भी लें और जल्दी स्वस्थ हो, इसलिए कि हम टेबल पर भी और ग्राउंड पर भी केंद्र की मोदी सरकार को हराकर अपनी मांगे मनवा सके। तो ये
ਕਰਾਂਗੇ, ਪਰ ਉਹਨਾਂ ਦੇ ਮੂੰਹ ਕਿੱਧਰ ਕਰਨੇ ਨੇ, ਇਹ ਅਸੀਂ ਵਿੱਚ ਰੱਖਿਆ ਸੀ ਕਿ ਬਾਅਦ ਦੇ ਵਿੱਚ ਵਿਚਾਰ ਕੇ ਕਰਾਂਗੇ ਗੱਲ। ਸੋ ਉਹਦੇ ਵਿੱਚ ਅੱਜ ਇਹ ਵਿਚਾਰਿਆ ਗਿਆ ਕਿ ਜਿਹੜੇ ਸਾਡੇ ਟਰੈਕਟਰ ਨੇ ਉਹਨਾਂ ਦੇ ਮਾਰਚ ਕੀਤੇ ਜਾਣਗੇ ਪਿੰਡਾਂ ਤੋਂ, ਔਰ ਉਹ ਸੈਲੋ ਜਿੱਥੇ ਬਣੇ ਨੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਬਣਾਏ ਨੇ, ਔਰ ਵੱਡੇ ਮਾਲ ਨੇ ਕਾਰਪੋਰੇਟ ਘਰਾਣਿਆਂ ਦੇ, ਔਰ ਜਿਹੜੇ ਮੁੱਖ ਦਫ਼ਤਰ ਨੇ ਬੀਜੇਪੀ ਦੇ, ਉਹਨਾਂ ਦਫ਼ਤਰਾਂ ਦੇ ਅੱਗੇ ਬਾਰਾਂ ਤੋਂ ਡੇਢ ਵਜੇ ਤੱਕ ਉਹ ਟਰੈਕਟਰ ਉੱਥੇ ਖਲੋਣਗੇ ਔਰ ਮਾਰਚ ਕਰਦੇ ਹੋਏ ਫਿਰ ਵਾਪਸ ਘਰਾਂ ਨੂੰ ਉਹ ਪ੍ਰੋਗਰਾਮ ਕਰਕੇ ਆਉਣਗੇ। ਇੱਕ ਤਾਂ ਇਹ ਹੈ। ਦੂਸਰਾ ਹੈ ਕਿ ਸਾਡਾ ਜਿਹੜਾ ਇੱਕੀ ਦਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਅੱਗੇ ਵਧਣਾ ਸੀ, ਉਹਨੂੰ ਅਸੀਂ ਪੋਸਟਪੋਨ ਕੀਤਾ ਛੱਬੀ ਤੱਕ। ਉਹ ਸਰਕਾਰ ਨੂੰ ਅਸੀਂ ਸਮਾਂ ਦਿੱਤਾ ਹੈ, ਕਿਉਂਕਿ ਸਰਕਾਰ ਨੇ ਜਿਹੜੀ ਚਿੱਠੀ ਭੇਜੀ ਹੈ ਉਹਦੇ ਵਿੱਚ ਜਿਹੜੀ ਡੇਟ ਦਿੱਤੀ ਹੈ ਚੌਦਾਂ ਤਰੀਕ, ਉਹ ਬਹੁਤ ਲੇਟ ਹੈ। ਸੋ ਅਸੀਂ ਸਮਝਦੇ ਹਾਂ ਮੀਟਿੰਗ ਪਹਿਲਾਂ ਹੋ ਸਕਦੀ ਹੈ। ਸਰਕਾਰ ਜਿਹੜਾ ਕਹਿੰਦੀ ਹੈ ਕਿ ਦਿੱਲੀ ਦੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ, ਇਹ ਗੁੰਮਰਾਹ ਕਰ ਰਹੀ ਹੈ, ਜਦ ਕਿ ਸਰਕਾਰ ਆਪਣੇ ਵੱਲੋਂ ਬੜੀਆਂ ਬੜੀਆਂ ਅਨਾਉਂਸਮੈਂਟ ਕਰ ਰਹੀ ਹੈ, ਜਿਹਦੇ ਵਿੱਚ ਹੁਣ ਅੱਠਵਾਂ ਪੇ ਕਮਿਸ਼ਨ, ਜਿਹਦੇ ਵਿੱਚ ਦੋਹੀਂ ਨਾਲ ਹੀ ਸਾਡਾ ਮੰਨਣਾ ਹੈ ਕਿ ਇਹ ਜਿਹੜੀ ਮੀਟਿੰਗ ਹੈ ਇਹ ਦਿੱਲੀ ਹੋਣੀ ਚਾਹੀਦੀ ਹੈ, ਕਿਉਂਕਿ ਦਿੱਲੀ ਸਰਕਾਰ ਨਾਲ ਰਿਲੇਟਡ ਹੈ ਤੇ ਸਾਡੀ ਮੀਟਿੰਗ ਜਿਹੜੀ ਆ ਉਹ ਦਿੱਲੀ ਹੋਵੇ ਤੇ ਉਹ ਮੀਟਿੰਗ ਜਿਹੜੀ ਪ੍ਰਭਾਵਸ਼ਾਲੀ ਜਾਏਗੀ ਔਰ ਉਹ ਵਧੀਆ ਰਹੇਗੀ, ਕੋਈ ਕਿੰਤੂ ਪਰੰਤੂ ਨਹੀਂ ਰਹੇਗੀ ਸਰਕਾਰ ਦੀ ਵੀ ਸਾਨੂੰ ਦਿੱਲੀ ਚੰਡੀਗੜ੍ਹ ਆਉਣਾ ਪੈਂਦਾ, ਅਸੀਂ ਦਿੱਲੀ ਜਾਣ ਨੂੰ ਤਿਆਰ ਹਾਂ। ਉਸ ਤੋਂ ਇਲਾਵਾ ਐਸਕੇਐਮ ਨੇ ਜਿਹੜਾ ਸਾਡਾ ਚੱਲ ਰਿਹਾ ਹੈ ਤਿੰਨਾਂ ਹੀ ਫੋਰਮਾਂ ਦਾ ਏਕੇ ਦੀ ਗੱਲ, ਉਹਦੇ ਵਿੱਚ ਇਹ ਗੱਲ ਆਈ ਸੀਗੀ ਕਿ ਇਹ ਜਿਹੜਾ ਏਕਾ ਹੈ ਇਹ ਸੰਪੂਰਨ ਏਕਾ ਜਾਂ ਘੱਟੋ ਘੱਟ ਪ੍ਰੋਗਰਾਮ ਤੇ ਏਕਾ। ਸੋ ਉਹਦੇ ਸਬੰਧ ਦੇ ਵਿੱਚ ਜਿਵੇਂ ਪੰਧੇਰ ਸਾਹਿਬ ਨੇ ਦੱਸਿਆ ਕਿ ਸਾਡਾ ਮੰਨਣਾ ਹੈ ਕਿ ਚੌਵੀ ਤਰੀਕ ਜਿਹੜੀ ਜਨਰਲ ਬਾਡੀ ਦੀ ਐਸਕੇਐਮ ਦੀ ਮੀਟਿੰਗ ਹੈ, ਉਸ ਦੇ ਵਿੱਚ ਐਸਕੇਐਮ ਜ਼ਰੂਰ ਨਿਰਣੇ ਲਏਗਾ। ਅਸੀਂ ਤਾਂ ਮੰਗ ਵੀ ਕਰਦੇ ਹਾਂ ਕਿ ਸੰਪੂਰਨ ਏਕਾ ਕੀਤਾ ਜਾਵੇ। ਉਹਨਾਂ ਵੱਲੋਂ ਕੋਈ ਡਿੱਕਾ ਹੋ ਸਕਦਾ ਹੈ ਵੀ ਉਹ ਸੰਪੂਰਨ ਏਕਾ ਉਹਨਾਂ ਦੀ ਮੀਟਿੰਗ 'ਚ ਪਾਸ ਹੁੰਦਾ ਕਿ ਨਹੀਂ ਹੁੰਦਾ, ਪਰ ਸਾਡਾ ਮੰਨਣਾ ਅਸੀਂ ਸੰਪੂਰਨ ਏਕੇ ਲਈ ਬਿਲਕੁਲ ਹੱਥ ਖੋਲੇ ਹੋਏ ਨੇ, ਸੰਪੂਰਨ ਏਕਾ ਚਾਹੁੰਦੇ ਹਾਂ। ਇਹ ਵੱਡੀ ਲੜਾਈ ਹੈ, ਸੰਪੂਰਨ ਏਕੇ ਤੋਂ ਬਿਨਾਂ ਇਹ ਲੜੀ ਨਹੀਂ ਜਾ ਸਕਦੀ। ਸੋ ਇਹ ਸੰਪੂਰਨ ਏਕਾ ਕੀਤਾ ਜਾਵੇ, ਪਰ ਫਿਰ ਵੀ ਜੇ ਉਹਨਾਂ ਨੂੰ ਲੱਗਦਾ ਕਿ ਪਹਿਲਾਂ ਆਪਾਂ ਘੱਟੋ ਘੱਟ ਪ੍ਰੋਗਰਾਮ ਤੇ ਇਕੱਠੇ ਹੋਣਾ, ਉਹਦੇ ਵਾਸਤੇ ਵੀ ਅਸੀਂ ਹੱਥ ਖੋਲੇ ਹੋਏ ਨੇ। ਸੋ ਉਹਦੇ ਵਾਸਤੇ ਅਸੀਂ ਆਸ਼ਾ ਕਰਦੇ ਹਾਂ ਕਿ ਚੌਵੀ ਤਰੀਕ ਨੂੰ ਐਸਕੇਐਮ ਵੱਲੋਂ ਇਹ ਸਾਰੇ ਦੇਸ਼ ਵਾਸਤੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੇ। ਔਰ ਨੌਂ ਤਰੀਕ ਦੀ ਜਿਹੜੀ ਕਾਨਫਰੰਸ ਦੇ ਵਿੱਚ, ਵੱਡੀ ਮੋਗੇ ਵਾਲੀ ਦੇ ਵਿੱਚ ਲੋਕਾਂ ਦੀ ਰਾਏ ਨੇ ਕਿਹਾ, ਲੋਕ ਰਾਏ ਵੱਡੀ ਹੋਇਆ ਕਰਦੀ ਹੈ, ਲੋਕ ਰਾਏ ਕਹਿ ਰਹੀ ਹੈ ਕਿ ਸੰਪੂਰਨ ਏਕਾ ਕੀਤਾ ਜਾਵੇ। ਉੱਥੋਂ ਮਤਾ ਪਾਸ ਕਰਾਇਆ ਗਿਆ ਸੰਪੂਰਨ ਏਕੇ ਦਾ, ਤੇ ਫਿਰ ਆਪਾਂ ਨੂੰ ਲੋਕ ਰਾਏ ਨੂੰ ਮੰਨਦੇ ਹੋਏ ਸੰਪੂਰਨ ਏਕੇ ਵੱਲ ਵਧਣਾ ਚਾਹੀਦਾ। ਜੇ ਹਜੇ ਕੋਈ ਅੜਿੱਕਾ ਲੱਗਦਾ ਤੇ ਘੱਟ ਤੋਂ ਘੱਟ ਮਿਨੀਮਮ ਜਿਹੜਾ ਘੱਟੋ ਘੱਟ ਪ੍ਰੋਗਰਾਮ ਤੇ ਜ਼ਰੂਰ ਕੋਈ ਪੋਜ਼ਿਟਿਵ ਗੱਲ ਆਉਣੀ ਚਾਹੀਦੀ ਹੈ, ਇਹ ਸਾਡਾ ਮੰਨਣਾ ਹੈ। ਤੇ ਚੌਥੀ ਗੱਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੀ ਅਪੀਲ ਹੈ, ਜਿਵੇਂ ਕਿ ਚਿੱਠੀ ਆਈ ਹੈ ਸਰਕਾਰ ਦੀ, ਉਹਨਾਂ ਨੇ ਵੀ ਅਪੀਲ ਕੀਤੀ ਹੈ, ਉਹਨੂੰ ਅਸੀਂ ਪੜ੍ਹਦੇ ਹੋਏ ਵੇਖਿਆ, ਔਰ ਡਾਕਟਰ ਸਵੈਮਾਨ ਜੀ ਨੇ ਸਪਸ਼ਟ ਕਿਹਾ ਕਿ ਚੌਦਾਂ ਤਰੀਕ ਤੱਕ ਰਹਿਣਾ ਬਿਨਾਂ ਰੋਟੀ ਤੋਂ ਸੰਭਵ ਨਹੀਂ ਹੈਗਾ, ਦਵਾਈਆਂ ਸਹਾਰੇ ਨਹੀਂ ਰਿਹਾ ਜਾ ਸਕਦਾ, ਮੈਡੀਕਲ ਫੀਡ ਜਿਹਨੂੰ ਆਪਾਂ ਕਹਿ ਰਹੇ ਉਹਦੇ ਸਹਾਰੇ ਨਹੀਂ ਰਿਹਾ ਜਾ ਸਕਦਾ। ਤੇ ਫਿਰ ਸਾਡਾ ਮੰਨਣਾ ਹੈ ਕਿ ਲੜਾਈ ਵੱਡੀ ਹੈ, ਮੂਹਰੇ ਜਾਬਰ ਸਰਕਾਰ ਹੈ, ਉਹਦੇ ਨਾਲ ਲੜਨੇ ਵਾਸਤੇ ਸਾਡੇ ਆਗੂ ਜਿਹੜੇ ਸਾਡੇ 'ਚ ਵੱਡੇ ਆਗੂ ਮੌਜੂਦ ਰਹਿਣੇ ਚਾਹੀਦੇ ਨੇ। ਸੋ ਸਾਡੀ ਅਪੀਲ ਹੈ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹ ਆਪਣਾ ਖਾਣਾ ਪੀਣਾ ਬਿਲਕੁਲ ਦਰੁਸਤ ਕਰਨ। ਵੱਡੀ ਲੜਾਈ ਹੈ, ਜਿਵੇਂ ਡਾਕਟਰਾਂ ਨੇ ਰਾਏ ਦਿੱਤੀ ਹੈ, ਅਸੀਂ ਨਹੀਂ ਜਾਣਦੇ, ਪਰ ਡਾਕਟਰ ਕਹਿ ਰਹੇ ਨੇ ਕਿ ਇਹ ਮੈਡੀਕਲ ਫੀਲਡ ਨਾਲ ਕੰਮ ਨਹੀਂ ਚੱਲ ਸਕਦਾ ਚੌਦਾਂ ਤੱਕ, ਤੇ ਇਹਦੇ ਵਾਸਤੇ ਆਪਾਂ ਨੂੰ ਰੋਟੀ ਖਾਣੀ ਪਵੇਗੀ। ਸੋ ਸਾਡਾ ਮੰਨਣਾ ਹੈ ਕਿ ਉਹ ਆਪਣਾ ਖਾਣਾ ਪੀਣਾ ਠੀਕ ਕਰਨ ਤਾਂ ਕਿ ਉਹ ਬਿਲਕੁਲ ਤੰਦਰੁਸਤ ਹੋ ਕੇ ਸਾਡੇ ਨਾਲ ਜਿਹੜੀ ਅਗਲੀ ਮੀਟਿੰਗ, ਜਦੋਂ ਵੀ ਹੁਣ ਅਸੀਂ ਅਪੀਲ ਕੀਤੀ ਹੈ, ਜਿਹੜੀ ਵੀ ਮੀਟਿੰਗ ਤੈਅ ਹੁੰਦੀ ਹੈ, ਜਿਹੜੀ ਵੀ ਜਾਂ ਮੀਟਿੰਗ 'ਚ ਆਪਾਂ ਜਾਂਦੇ ਹਾਂ ਦੋਨੇ ਫੋਰਮਾਂ।